ਪੁੰਨ ਵਾਲਾ ਫਲ ਤੂੰ ਭਰ ਭਰ ਤੋੜ ਲੈ, ਜਾਣ ਪਿੱਛੋਂ ਰੋਣ ਵਾਲੇ ਚਾਰ ਮੋਢੇ ਜੋੜ ਲੈ। ਇੱਕੋ ਹੀ ਗੱਲ ਤੂੰ ਕੰਨ ਵੱਲ ਮੋੜ ਲੈ, ਖਾਲੀ ਹੱਥ ਜਾਣਾ ਬੰਦਿਆ। ਉਹ ਠੱਗੀ ਠੋਰੀ ਨਾਲ ਭਰਦੇ ਨਾ ਘਰ ਕਿਸੇ ਦੇ, ਘਰ ਕਿਸੇ ਦੇ। ਹੱਕ ਦੀ ਤੂੰ ਖਾਣਾ ਬੰਦਿਆ, ਹੱਕ ਦੀ ਤੂੰ ਖਾਣਾ ਬੰਦਿਆ, ਹੱਕ ਦੀ ਤੂੰ ਖਾਣਾ ਬੰਦਿਆ। ਦੌਲਤਾਂ ਤੇ ਸ਼ੌਹਰਤਾਂ ਦਾ ਕਰਦਾ ਗਰੂਰ ਏ, ਜ਼ਿੰਦਗੀ ਤੇ ਮੌਤ ਵਿੱਚ ਵਾਟ ਨਹੀਂ ਓ ਦੂਰ ਏ। ਹੁਸਨ ਦੇ ਨਸ਼ੇ ਵਿੱਚ ਰਹਿਣਾ ਤੂੰ ਚੂਰ ਏ, ਬੁਢਾਪਾ ਤੇਰੇ ਤੇ ਵੀ ਇੱਕ ਦਿਨ ਆਉਣਾ ਬੰਦਿਆ। ਉਹ ਠੱਗੀ ਠੋਰੀ ਨਾਲ ਭਰਦੇ ਨਾ ਘਰ ਕਿਸੇ ਦੇ, ਘਰ ਕਿਸੇ ਦੇ। ਹੱਕ ਦੀ ਤੂੰ ਖਾਣਾ ਬੰਦਿਆ, ਹੱਕ ਦੀ ਤੂੰ ਖਾਣਾ ਬੰਦਿਆ, ਹੱਕ ਦੀ ਤੂੰ ਖਾਣਾ ਬੰਦਿਆ। ਚੰਗੇ ਮਾੜੇ ਦਾ ਮਿਲੇ ਜਿਉਂਦੇ ਜੀ ਫਲ ਵੇ, ਹੱਡ ਤੋੜ ਬਣੇ ਚੰਗਾ ਆਉਣ ਵਾਲਾ ਕੱਲ੍ਹ ਵੇ। ਪਾਣੀ 'ਚ ਪਕੌੜੇ ਕਦੇ ਹੋਣ ਨਾ ਤਲ ਵੇ, ਔਖਾ ਜ਼ਿੰਦਗੀ ਦਾ ਤਾਣਾ ਬਾਣਾ ਬੰਦਿਆ। ਉਹ ਠੱਗੀ ਠੋਰੀ ਨਾਲ ਭਰਦੇ ਨਾ ਘਰ ਕਿਸੇ ਦੇ, ਘਰ ਕਿਸੇ ਦੇ। ਹੱਕ ਦੀ ਤੂੰ ਖਾਣਾ ਬੰਦਿਆ, ਹੱਕ ਦੀ ਤੂੰ ਖਾਣਾ ਬੰਦਿਆ, ਹੱਕ ਦੀ ਤੂੰ ਖਾਣਾ ਬੰਦਿਆ।